ਹੈਲੋ ਬਾਈ, ਹੋਰ ਸਾਰੇ ਠੀਕ ਠਾਕ ਹੋ? ਬਈ ਅਸੀਂ ਆਏ ਆ ਅੱਜ ਸੇਵਾ ਕਰਨ ਗਊਸ਼ਾਲਾ ਦੀ। ਗਊਸ਼ਾਲਾ 'ਚ ਅੱਜ ਪੱਠੇ ਲੈ ਕੇ ਜਾਣੇ ਸੀਗੇ ਵੱਢ ਕੇ, ਤੇ ਉਹ ਲੱਗੇ ਪਏ ਆ ਉਹ ਸਾਰੇ ਬਾਈ ਹੋਰੀ ਸੇਵਾ ਕਰਨ। ਤੇ ਮੈਂ ਵੀ ਆਇਆ ਵਾਂ ਇੱਥੇ। ਬਾਈ ਹੋਰੀ ਕਹਿੰਦੇ ਵਲੌਗ ਬਣਾ ਦੇ, ਆਪਾਂ ਸਟਾਰਟ ਕਰਤਾ ਵਲੌਗ ਉਹਦੀ। ਤੇ ਉਹ ਸਾਰੇ ਸੇਵਾ ਨਿਭਾਈ ਜਾਂਦੇ ਆ। ਬਈ ਤੁਸੀਂ ਵੀ ਗਊਆਂ ਦੀ ਸੇਵਾ ਕਰਿਆ ਕਰੋ, ਤੇ ਤਾਂ ਜੋ ਸਾਰੇ ਮਤਲਬ ਵੀ ਤੁਹਾਨੂੰ ਵੀ ਮੇਵਾ ਮਿਲੇ। ਸੋ ਸਾਰੇ ਬਈ ਸੇਵਾ ਕਰਿਆ ਕਰੋ, ਠੀਕ ਆ। ਉਹ ਵੇਖੋ ਬਾਈ ਹੋਰੀ ਸਾਰੇ। ਆਹ ਬਾਈ ਕਹਿੰਦਾ ਮੇਰੀ ਬਣਾ, ਤੁਰੇ ਜਾਂਦੇ ਦੀ ਵੀਡੀਓ ਆਹ ਵਾਲਾ। ਇੱਧਰ ਮਸ਼ੀਨ ਕੁਤਰਨ ਵਾਲੀ ਲੱਗੀ ਪਈ ਆ, ਆਹ ਦੇਖੋ ਤੁਸੀਂ। ਆਹ ਵੇ ਇੱਧਰ ਦੇਖੋ ਤੁਸੀਂ, ਐਂ ਵੱਢਦੀ ਆ ਇਹ ਮਸ਼ੀਨ। ਆਹ ਬਹੁਤ ਵਧੀਆ ਤਰੀਕਾ ਬਈ ਪੱਠੇ ਵੱਢਣ ਦਾ। ਆ ਬਾਈ ਹੋਰੀ ਸਾਰੇ ਲੱਗੇ ਪਏ ਆ ਇੱਧਰ, ਆ ਨਾਲ ਦੀ ਨਾਲ ਕੁਤਰਾ ਵੀ ਕਰੀ ਜਾਂਦੇ ਆ। ਕੁਤਰਾ ਕਤਰਾਈ ਨਾਲ ਦੀ ਨਾਲ ਹੀ ਹੋਈ ਜਾਂਦੀ ਹੈ ਇੱਧਰ। ਆਪਣੇ ਦੋ ਟਰੈਕਟਰ ਖੜੇ ਆ, ਇੱਕ ਆਹ ਟਰਾਲੀ ਖੜੀ ਆ, ਇੱਕ ਆਹ ਟਰਾਲੀ ਖੜੀ ਆ, ਤੇ ਭਰ ਕੇ ਲਿਆਣੀਆਂ ਦੋਨੇ। ਆਹ ਪੱਠੇ ਵੱਢਣੇ ਆ ਸਾਰੇ ਗਊਸ਼ਾਲਾ ਵਾਸਤੇ, ਸਾਰੇ ਵੱਢ ਕੇ ਪੱਠੇ ਲੈ ਕੇ ਜਾਣੇ ਆ। ਲਓ ਜੀ, ਵਲੌਗ ਨਾਲ ਜੁੜੇ ਰਹੋ ਜੇ। ਛੋਟਾ ਜਿਹਾ ਵਲੌਗ ਹੋਊਗਾ, ਨਿੱਕਾ ਜਿਹਾ ਆਪਣਾ। ਆਪਾਂ ਵੀ ਸੇਵਾ ਕਰਾ ਦਈਏ ਮਾੜੀ, ਪੱਠੇ ਪੁੱਠੇ ਰਖਾ ਦਈਏ ਉਹਨਾਂ ਨਾਲ, ਨਾਲ ਨਾਲ ਆਪਾਂ ਬਣਾਵਾਂਗੇ। ਲਓ ਜੀ, ਆਪਣਾ ਅੱਧਾ ਟਰਾਲੀ ਭਰ ਗਈ, ਅੱਧੀ ਟਰਾਲੀ। ਲੱਗੇ ਪਏ ਆ ਬੰਦੇ ਸਾਰੇ, ਸੇਵਾ ਮਸ਼ਰੂਮ ਆ। ਆਹ ਗੇੜਾ ਨਹੀਂ ਖਾਣ ਦਿੰਦੀ ਬਈ ਕਹਿੰਦੇ ਆਹ ਮੋਟਰ ਹੀ, ਟੁੱਲੂ ਪੰਪ ਜਿਹਾ ਗੇੜਾ ਨਹੀਂ ਖਾਣ ਦਿੰਦਾ, ਨੱਪੀ ਜਾਂਦੀ ਹੈ ਰੇਤ। ਆਹ ਆਪਣਾ ਸੋਨਾਲੀਕਾ 8। ਇੱਧਰ ਪੌਲਕ ਹੋਰੀ, ਇੱਧਰ ਸੰਧੂ ਸਾਹਿਬ ਸਾਰੇ। ਆਹ ਬਾਈ ਫੋਨ ਤੇ ਹੀ ਲੱਗਿਆ ਪਿਆ ਕਦੋਂ ਦਾ। ਉਹ ਆਪਣਾ ਟਰੈਕਟਰ ਵੀ ਗੇੜੇ ਲਾਈ ਜਾਂਦਾ ਉਹ। ਸਾਰੇ ਸੇਵਾ 'ਚ ਮਸਰੂਫ ਆ, ਉਹ ਗੱਲਾਂ ਬਾਤਾਂ ਕਰੀ ਜਾਂਦੇ ਬਾਈ। ਹੌਲੀ ਹੌਲੀ ਲੇਬਰ ਹੋਰ ਆਈ ਜਾਂਦੀ ਆ, ਸੇਵਾ ਨਿਭਾਉਣ ਆਈ ਜਾਂਦੇ ਬੰਦੇ ਆਪਣੇ। ਜਿਨ੍ਹਾਂ ਜਿਨ੍ਹਾਂ ਨੂੰ ਪਤਾ ਲੱਗਦਾ ਸੇਵਾ ਹੋ ਰਹੀ ਹੈ ਇੱਥੇ ਪੱਠਿਆਂ ਦੀ, ਸਾਰੇ ਆ ਰਹੇ ਆ। ਆਲ ਵਰਲਡ ਦੇ ਬੰਦੇ ਆਈ ਜਾਂਦੇ ਆ ਬਈ ਸਾਰੇ। ਉਹ ਆਈ ਜਾਂਦੇ ਸੱਟੇ ਸਾਵੇ ਵਾਲਾ। ਸਾਰੇ ਆਲ ਵਰਲਡ ਦੇ ਬੰਦੇ ਆਈ ਜਾਂਦੇ ਇੱਥੇ ਪੱਠੇ ਪੁੱਠੇ ਕਰਨ।
ਲਓ ਵੀ ਮੇਰੇ ਵੀਰੋ, ਇੱਧਰ ਬਾਈ ਹੋਰੀਂ ਨੇ ਖਿਲਾਰਤਾ, ਕਹਿੰਦੇ ਟਰਾਲੀ ਭਰਨ ਵਾਲੀ ਆ। ਟਰਾਲੀ ਭਰ ਕੇ ਆ ਜਾਲੀ ਜਾਣੀ ਆ, ਇੱਕ ਉਹ ਭਰਨ ਵਾਲੀ, ਉਹ ਵੀ ਖਣੀ ਭਰਤੀ, ਨਹੀਂ ਭਰਨ ਵਾਲੀ ਆ, ਖਾਲੀ ਆ। ਬਾਕੀ ਵੇਖੋ ਕੀ ਬਣਦਾ ਹੌਲੀ ਹੌਲੀ, ਵਲੌਗ ਦੇ ਨਾਲ ਜੁੜੇ ਰਹੋ ਜੀ। ਲਓ ਜੀ, ਆਪਣਾ ਅੱਧਾ ਹੋ ਗਿਆ ਕੰਪਲੀਟ ਆਪਣਾ, ਉਹ ਭਰ ਗਈ ਆ, ਇੱਕ ਟਰਾਲੀ ਭਰ ਗਈ ਆ, ਇੱਕ ਰਹਿ ਗਈ ਆ। ਹੁਣ ਇੱਧਰ ਆ ਥੋੜ੍ਹਾ ਜਿਹਾ ਰਹਿ ਗਿਆ ਕੰਮ ਆਪਣਾ। ਓਏ ਆਹ ਮਸ਼ੀਨ ਬਹੁਤ ਤਗੜੀ ਆ ਬਈ, ਬਹੁਤ ਘੈਂਟ ਲੱਗੀ ਮੈਨੂੰ ਤਾਂ ਇਹ, ਪੱਠੇ ਵੱਢਣ ਵਾਲੀ ਆ। ਮਿੰਟਾਂ ਸਕਿੰਟਾਂ 'ਚ ਹੀ ਕੰਮ ਹੋ ਜਾਂਦਾ ਇਹਦੇ ਨਾਲ ਤਾਂ। ਇਹ ਟਾਂਗਾਂ ਬਣਾਈ ਜਾਂਦੇ, ਇੱਧਰ ਬਾਈ ਹੋਰੀ ਇਕੱਠੇ ਕਰੀ ਜਾਂਦੇ ਆ, ਉਹ ਬਾਈ ਹੋਰੀ ਡਿਸਕਸ ਕਰੀ ਜਾਂਦੇ, ਥੋੜ੍ਹੀ ਜਿਹੀ ਸਾਹ ਲਈ ਜਾਂਦੇ ਆ। ਉੱਧਰੋਂ ਕੰਮ ਨਿਬੜ ਗਿਆ ਆਪਣਾ, ਇੱਕ ਟਰਾਲੀ ਪੂਰੀ ਫੁੱਲ ਹੋ ਗਈ ਆ। ਆਹ ਦੇਖੋ ਤੁਸੀਂ ਸਾਰੇ ਹੁਣ ਕਹਿੰਦੇ ਖੱਬੀਆਂ ਬਣਾਓ ਇਹਦੀਆਂ, ਇਕੱਠੀਆਂ ਕਰੋ ਇੱਕ ਥਾਂ ਤੇ, ਉਹ ਤੋਂ ਬਾਅਦ ਟਾਂਗਾਂ ਲਾਈ ਜਾਂਦੇ ਆ। ਧੋਗਾ ਬਸ ਬਾਬੇ, ਆਪਣਾ ਛੋਟਾ ਜਿਹਾ ਵਲੌਗ ਆ, ਕੰਪਲੀਟ ਕਰਾਂਗੇ ਜਲਦੀ। ਤੇ ਆਹ ਵੇਖੋ ਤੁਸੀਂ, ਹੁਣ ਬਸ ਇਹ ਇਕੱਠੇ ਕਰ ਦੇਣੇ ਇੱਥੇ ਇੱਕ ਥਾਂ ਤੇ, ਫਿਰ ਇੱਥੇ ਉਹ ਵਾਲੀ ਮਸ਼ੀਨ ਲਿਆਵਾਂਗੇ ਇੱਥੇ, ਇੱਥੇ ਟਾਂਗਾਂ ਲਾਈ ਜਾਂਦੇ, ਇੱਥੇ ਇਕੱਠੇ ਕਰਕੇ ਉਸ ਤੋਂ ਬਾਅਦ ਇੱਕ ਟਰਾਲੀ ਉਹ ਖੜ੍ਹੀ ਹੈ ਜਿਹੜੀ ਖਾਲੀ, ਉਹਨੂੰ ਭਰ ਦੇਣਾ, ਉਸ ਤੋਂ ਬਾਅਦ ਬਸ ਸਮਾਪਤੀ ਕਰ ਦੇਣੀ ਆ। ਬਾਬਾ ਬੋਰੇ ਵਾਲਾ ਸੁੱਖ ਰੱਖੇ ਆ, ਗਊਸ਼ਾਲਾ ਸਿੱਖਾਂ ਵਾਲਾ ਪੀਰ, ਉੱਥੇ ਲਿਜਾਣੇ ਆ ਬਈ ਪੱਠੇ ਇਹ। ਆਹ ਵੇਖੋ ਯਾਰ ਤੁਸੀਂ, ਆਹ ਘੈਂਟ ਚੀਜ਼ ਆ, ਪੂਰਾ ਸਿਰਾ ਗੱਲਬਾਤ ਆ ਬਾਬੇ ਯਾਰ। ਆਹ ਐਂ ਸਿਰਾ ਗੱਲਬਾਤ ਆ ਬਾਬੇ, ਬਾਪੂ ਘੈਂਟ ਚੀਜ਼ ਆ, ਓਕੇ ਆ ਪੂਰੀ। ਲਓ ਜੀ, ਆਹ ਲਾ ਦੇਣਾ ਟਾਂਗਾਂ, ਥੋੜ੍ਹਾ ਜਿਹਾ ਰਹਿ ਗਿਆ, ਦੋ ਕਿਆਰੇ ਰਹਿ ਗਏ ਬਸ, ਆਵੇ ਦੋ ਗੇੜੇ ਹੀ ਰਹਿ ਗਏ, ਦੋ ਗੇੜਿਆਂ 'ਚ ਕੰਮ ਹੋ ਜਾਣਾ। ਨਹੀਂ ਤਿੰਨ ਪਏ ਆ, ਤਿੰਨ ਗੇੜਿਆਂ 'ਚ ਬਸ ਕੰਮ ਹੋ ਜਾਣਾ, ਜਾਦੂ ਕਰ ਦੇਣਾ ਨੇ ਗਾਂ ਵਾਲਾ। ਕਾਫੀ ਸਮਾਂ ਬੀਤਣ ਨਾਲ ਸਾਡੀ ਮਸ਼ੀਨ 'ਚ ਥੋੜ੍ਹੀ ਖਰਾਬੀ ਆ ਗਈ, ਬਾਈ ਹੋਰੀ ਉਹ ਠੀਕ ਕਰੀ ਜਾਂਦੇ ਆ। ਦੇਖੋ ਠੀਕ ਹੋ ਗਈ, ਉਦੋਂ ਨੂੰ ਬੰਦੇ ਬੰਦੇ ਪੱਠੇ ਇਕੱਠੇ ਕਰੀ ਜਾਂਦੇ ਆ, ਢੇਰ ਲਾਈ ਜਾਂਦੇ ਆ ਪੱਠਿਆਂ ਦਾ ਇੱਥੇ, ਫਿਰ ਮਸ਼ੀਨ 'ਚ ਰੁੱਗ ਲਾਉਣੇ ਸੌਖੇ ਹੋ ਜਾਂਦੇ ਆ। ਬਾਕੀ ਸਾਰੇ ਆਵੇ ਉਹ ਦੂਰੋਂ ਦੂਰੋਂ ਪੱਠੇ ਉਹ ਇਕੱਠੇ ਕਰੀ ਜਾਂਦੇ ਸਾਰੇ। ਇੱਧਰੋਂ ਸਾਰਾ ਉਹ ਬਾਈ ਉਹ ਸਹੀ ਹੈ ਜਮਾਂ ਅੰਕਲ।
ਹਿੱਸਾ ਨੰਬਰ 9 ਚੱਲ।
ਲਓ ਜੀ, ਮਸ਼ੀਨ ਆਪਣੀ ਗਈ ਚੱਲ। ਸਾਰੇ ਹੱਸਣ ਲੱਗ ਗਏ ਬਾਈ ਹੋਰੀ, ਖੁਸ਼ ਹੋ ਗਏ ਸਾਰੇ। ਬੰਦੇ ਸਾਹ ਲਈ ਜਾਂਦੇ ਆ ਉਹ ਵਿੱਚ। ਲਓ ਜੀ, ਆਪਾਂ ਵੀ ਸੇਵਾ ਨਿਭਾਈ ਜਾਂਦੇ ਆ ਨਾਲ ਨਾਲ। ਵੀਡੀਓ ਮੇਰਾ ਆਪਦਾ ਨਹੀਂ ਟਾਈਮ ਲੱਗਦਾ ਵੀਡੀਓ ਬਣਾਉਣ ਦਾ, ਆਪ ਘੱਟ ਆਉਂਦਾ ਵਿੱਚ, ਇਹਨਾਂ ਨੂੰ ਜ਼ਿਆਦਾ ਲਿਆਉਂਦਾ ਵਿੱਚ। ਹੋਰ ਬਾਕੀ ਸਾਰੇ ਲੱਗੇ ਪਏ ਆ, ਢੇਰ ਲੱਗਿਆ ਪਿਆ। ਆਹ ਵੇਖੋ ਬਈ, ਗਰਮੀ ਬਹੁਤ ਆ ਉਧਰੋਂ, ਸਾਰਾ ਗਰਮੀ ਦਾ ਮਾਹੌਲ ਸ਼ੌਲ। ਬੰਦੇ ਸਾਰੇ ਪਾਣੀ ਮੰਗੀ ਜਾਂਦੇ ਆ ਹੁਣ। ਉਹ ਥੋੜੇ ਥੋੜੇ ਚੱਕ ਕੇ ਇੱਧਰਲੇ ਇੱਧਰਲੇ ਆ ਸਾਰੇ, ਫੇਰ ਰੋਕਣਗੇ ਇੱਕ ਵਾਰੀ ਮਸ਼ੀਨ। ਆਹ ਵੇ ਬਾਈ ਹੋਰੀ ਲੱਗੇ ਪਏ। ਆਹ ਵੇ ਬਾਈ ਪੂਰਾ ਲਹਿਰ ਚ ਹੋਇਆ ਫਿਰਦਾ। ਉਧਰੋਂ ਆਲ ਦੇ ਬੰਦੇ ਉਧਰੋਂ ਲੱਗੇ ਪਏ ਸਾਰੇ। ਉਹ ਦੇਖੋ ਜੀ। ਬਾਕੀ ਬਈ ਮੈਂ ਸੈਲਫੀ ਸਟੈਂਡ ਆਪਦਾ ਘਰੇ ਭੁੱਲਿਆ ਆ, ਨਹੀਂ ਤਾਂ ਆਪਾਂ ਵਧੀਆ ਵਲੌਗ ਬਣਾਉਣਾ ਸੀਗਾ ਘੈਂਟ ਜਿਹਾ। ਸੈਲਫੀ ਸਟੈਂਡ ਨਾਲ ਥੋੜਾ ਜਿਹਾ ਹੋਰ ਜ਼ੂਮ ਹੋ ਜਾਂਦੀ ਆ, ਤਾਂ ਕਰਕੇ। ਆ ਨਰਾਇਣ ਹੋਰੀ ਸਾਡੇ ਪਿੰਡ ਦੇ ਬਈ, ਪੰਜਗਰਾਈਂ ਦੇ। ਆ ਬਾਈ ਪੀਤਾ, ਆ ਸਾਡਾ ਸੁੱਖਾ ਬਾਈ ਆ ਵੇ, ਸੁੱਖਾ ਸੰਧੂ ਸਾਹਿਬ ਪੱਠੇ ਇਕੱਠੇ ਕਰਨ ਤੇ ਹੋਇਆ ਪਿਆ। ਲਓ ਬਈ, ਆ ਆਪਣੀ ਸਾਰੀ ਟੀਮ ਆ। ਪੱਠੇ ਵੱਢ ਦਿੱਤੇ ਆਪਾਂ, ਸਾਰੇ ਵੱਢਣੇ ਆ ਬਈ ਅੱਜ ਇਹ। ਗਊਸ਼ਾਲਾ ਚ ਲਿਜਾਣੇ ਆ ਇਹ ਸਾਰੇ ਪੱਠੇ। ਸ਼ਾਇਦ ਹੀ ਜਾਈਏ ਗਊਸ਼ਾਲਾ, ਕਿਉਂਕਿ ਉਹ ਕਹਿੰਦੇ ਟਰੈਕਟਰ ਇਹ ਦੋਵੇਂ ਲੈ ਆਣੇ ਆ, ਫਿਰ ਲੋਡ ਕਰ ਆਉਣੇ ਆ। ਲਓ ਜੀ, ਵੇਖ ਲਓ, ਉਧਰੋਂ ਬੱਦਲ ਵੀ ਹੋਏ ਪਏ ਆ, ਮੀਂਹ ਨਾ ਆ ਜੇ, ਬਸ ਇੰਨਾ ਧਿਆਨ ਰੱਖੇ ਬਾਬਾ ਨਾਨਕ। ਲਓ ਜੀ, ਤੁਹਾਨੂੰ ਅੰਦਰਲਾ ਮਾਹੌਲ ਦਿਖਾਉਂਦੇ ਆ। ਬੱਲੇ, ਆਹ ਵੇਖੋ ਬਈ, ਐਂ ਹੁੰਦਾ ਕੰਮ ਇੱਥੇ। ਉਹ ਬੰਦੇ ਲੱਗੇ ਪਏ ਆ ਸਾਰੇ। ਇੱਧਰ ਵੇਖੋ ਤੁਸੀਂ, ਉਹ ਵੇ ਪੱਠੇ ਸੱਟਦਾ ਨਾ ਮੇਰੇ ਤੇ ਹਵਾ ਜੀ। ਇੱਧਰ ਸਾਰੇ A to Z ਮਾਹੌਲ ਸ਼ੌਲ ਪੂਰਾ ਬਿਜ਼ੀ ਹੋਇਆ ਪਿਆ ਬਈ। ਇਹ ਸੇਵਾ ਫ੍ਰੀ ਹੋਈ ਜਾਂਦੀ ਹੈਗੀ। ਪਿੰਡ ਪੰਜਗਰਾਈਂ ਤੋਂ ਬੀੜ ਸਿੱਖਾਂ ਵਾਲਾ ਗਊਸ਼ਾਲਾ 'ਚ ਜਾਣੇ ਆ ਬਈ, ਸਿੱਖਾਂ ਵਾਲੇ ਬਾਬੇ ਬੂਰੇ ਵਾਲੇ ਦੇ, ਉੱਥੇ ਸੇਵਾ ਹੋਣੀ ਆ ਗਊਸ਼ਾਲਾ ਬਈ। ਤੁਸੀਂ ਵੀ ਸਾਰੇ ਜਣੇ ਸੇਵਾ 'ਚ ਸੇਵਾ ਕਰਿਆ ਕਰੋ। ਤੇ ਸਾਰੇ ਆਪਣੇ ਗਊਸ਼ਾਲਾ 'ਚ ਜਾਣੇ ਆ, ਉਹ ਖੜੇ ਆ ਜਿਹੜੇ, ਉਹ ਵੀ ਆ ਸਾਰੇ ਵੱਡੇ ਬੰਦੇ ਖੜੇ ਆ, ਸਾਰੇ ਗਊਸ਼ਾਲਾ 'ਚ ਜਾਣੇ ਆ ਬਈ। ਸੇਵਾ ਕੀਤੀ ਆ ਬਈ ਸੰਧੂ ਪਰਿਵਾਰ ਨੇ ਸਾਰਿਆਂ ਨੇ ਰਲ ਕੇ। ਤੇ ਆਹ ਵੇਖੋ ਤੁਸੀਂ, ਆਹ ਬਾਕੀ ਬਾਈ ਹੋਰੀ ਸਾਰੇ ਪਾਣੀ ਪੂਣੀ ਪੀਣ ਲਈ ਉਹ ਜਾਈ ਜਾਂਦੇ ਆ ਹੰਭ ਕੇ। ਗਰਮੀ ਬਹੁਤ ਆ, ਉਧਰ ਬੱਦਲ ਵੀ ਆਏ ਪਏ ਆ।
ਲਓ ਬਈ, ਸਾਰੇ ਪਾਣੀ ਪੀਣ ਆ ਗਏ, ਛੁੱਟੀ ਕਰਤੀ ਹਜੇ। ਹਾਫ ਹੋ ਗਿਆ ਸਾਰਾ। ਬਾਈ ਹੋਰੀ ਪਾਣੀ ਪੀ ਜਾਂਦੇ ਆ। ਸਾਰੇ ਆਉਣਗੇ ਹੁਣ ਪਾਣੀ ਪੀਣ, ਰੈਸਟ ਕਰਨਗੇ 10-15 ਮਿੰਟ, ਚਾਹ ਚੂਹ ਪੀ ਕੇ ਫੇਰ ਲੱਗਣਗੇ ਸਾਰੇ। ਲਓ ਵੀ ਗੱਡੀਆਂ ਕਰਾਸ ਤੇ ਲੱਗ ਗਈਆਂ। ਹੁਣ ਆਹ ਟਰੈਕਟਰ ਜਾਊਗਾ ਉਧਰ ਮੋਟਰ ਵਾਲਾ, ਉਹ ਵੱਢਣਗੇ। ਉਹ ਤੇ ਢੇਰ ਲਾਤਾ। ਤੇ ਬਾਕੀ ਉਹ ਥੋੜੇ ਪੱਠੇ ਛੁਡਾ ਲਏ ਬਾਈ ਨੇ, ਉਹ ਕਹਿੰਦਾ ਛੋਟੇ ਆ ਪੱਠੇ ਥੋੜੇ ਜਿਹੇ ਵੱਢਣ ਨੂੰ, ਚੱਲ ਇੰਨੇ ਨਾਲ 10 ਦਿਨ ਉਹਦੇ ਨਿਕਲ ਜਾਣਗੇ ਉਦੋਂ ਨੂੰ। ਚਲੋ ਥੋੜੇ ਛੁਡਾ ਲਏ ਬਾਈ ਨੇ ਆਪਦੇ ਘਰ ਵਾਸਤੇ ਵੱਢਣ ਨੂੰ। ਉਹ ਇੱਕ ਦੋਗੀ ਜੀ। ਹੁਣ ਆਹ ਟਰੈਕਟਰ ਜੋੜਨਗੇ ਉਧਰ ਉਹ ਢੇਰ ਕੋਲੇ। ਲਓ ਵੀ ਫੇਰ ਆਪਾਂ ਪਾਣੀ ਪੀਣ ਦੀ ਚਾਲ ਚੱਲੇ ਆ, ਪਾਣੀ ਪੀਣ ਦੀ ਚਾਲ 'ਚ। ਲਓ ਵੀ ਆਪਾਂ ਆ ਗਏ ਆ ਪਾਣੀ ਪੀਣ, ਪਾਣੀ ਪੀ ਰਹੇ ਆ। ਲਓ ਵੀ ਆਪਾਂ ਪੀ ਲਿਆ ਪਾਣੀ, ਹੁਣ ਆਪਾਂ ਜਾਮਣਾਂ ਖਾ ਲਈਏ ਦੋ ਚਾਰ ਜਾਮਣਾਂ ਖਾਵਾਂਗੇ ਬਈ ਹੁਣ ਆਪਾਂ ਥੋੜੀਆਂ ਜਿਹੀਆਂ।
ਫੇਰ ਕੀ ਬਾਬਾ, ਲਵਲੀ ਲਵਲੀ ਗੱਲ ਆ ਸਾਹਮਣੇ ਪਾ ਕੇ।
ਲਓ ਵੀ ਆਪਣੀ ਗੱਡੀ ਵੀ ਆ ਗਈ ਆ, ਇੱਥੋਂ ਚੱਕ ਕੇ ਐਂ ਨਿਕਲ ਜਾਣਾ ਆਪਾਂ ਵੀ। ਪੱਠੇ ਕੇਰਾਂ ਕਰਾ ਦਈਏ। ਟੀਮਾਂ ਫੇਰ ਬਈ ਠੰਡੇ ਪੀ ਕੇ, ਸਮੋਸੇ ਖਾ ਕੇ ਟੀਮਾਂ ਫੇਰ ਲੱਗ ਗਈਆਂ। ਲਓ ਬਈ, ਪੂਰਾ ਮਾਹੌਲ ਸ਼ੌਲ ਬਣ ਰਿਹਾ। ਇਧਰੋਂ ਨਰੈਣ ਸਾਹਿਬ।
ਲਓ ਜੀ, ਕੰਮ ਫੇਰ ਚੱਲ ਪਿਆ। ਧੁੱਪ ਵੀ ਪੂਰੀ ਆ ਬਈ, ਕਹਿੰਦੇ ਕੜਾਕੇਦਾਰ। ਧੁੱਪ ਦਾ ਵੀ ਕੰਮ ਪੂਰਾ ਚੱਲੀ ਜਾਂਦਾ। ਗਰਮੀ ਬਹੁਤ ਆ ਬਾਬੇ। ਲਓ ਵੀ ਵੀਰੋ, ਆਪਣਾ ਵੀ ਰਾਣੀ ਸੁੰਦਰਾ ਲੱਦ ਲਈ ਆ। ਇੱਧਰ ਵੀ ਕੰਮ ਹੋ ਗਿਆ ਕਲੀਅਰ। ਲਓ ਜੀ, ਸਾਰੇ ਹੁਣ ਉਸ ਤੋਂ ਬਾਅਦ ਐਂਡ ਹੀ ਆ ਕੰਮ ਆਪਣਾ ਹੁਣ। ਉਸ ਤੋਂ ਬਾਅਦ ਇਹ ਜਾਣਗੇ ਗਊਸ਼ਾਲਾ। ਗਊਸ਼ਾਲਾ ਤਾਂ ਨਹੀਂ, ਇਹਨਾਂ ਨੇ ਦੋ ਚਾਰ ਜਣਿਆਂ ਨੇ ਹੀ ਜਾਣਾ ਗਊਸ਼ਾਲਾ। ਲਓ ਵੀ ਗਾਇਸ ਵੀਰੇ, ਸੇਵਾ 'ਚ ਬਈ ਪੂਰਾ ਹੱਥ ਵਟਾਇਆ ਬਾਈ ਹੋਰਾਂ ਨੇ, ਸਾਰਿਆਂ ਨੇ ਸੇਵਾ ਕੀਤੀ ਆ। ਬਹੁਤ ਗੱਡੀ ਭਰੀ ਖੜੀ ਆ ਆਪਣੀ ਟਰਾਲੀ। ਆ ਇੱਧਰ ਆਏ ਆ ਸਾਰਾ। ਲਓ ਵੀ ਬਾਈ ਐਂ ਪਿੱਛੇ ਕਰੀ ਜਾਂਦਾ ਪੱਠੇ, ਉਹਦਾ ਪ੍ਰੈਸ਼ਰ ਹੀ ਬਹੁਤ ਆ। ਚੱਲੇ ਆ ਹੁਣ ਘਰੋਂ ਘਰੀ ਸਾਰੇ ਜਣੇ। ਲਓ ਜੀ, ਲਓ ਵੀ ਹੁਣ ਤੁਸੀਂ ਸਾਰਾ ਵਲੌਗ ਵੇਖ ਹੀ ਚੁੱਕਿਆ। ਬਾਬੇ ਬੋਰੇ ਵਾਲੇ ਦੇ ਹੁਣ ਜਾਣਗੇ ਇਹ ਪੱਠੇ, ਸਾਰੇ ਉੱਥੇ ਪਾ ਕੇ ਆਉਣੇ ਆ ਬਾਬੇ ਬੋਰੇ ਵਾਲੇ ਦੇ, ਸਾਰੇ ਜਾਣੇ ਜਾਣਗੇ। ਜਿਹੜੇ ਜਿਹੜੇ ਵੀ ਬਈ ਵੀਡੀਓ ਨੂੰ ਵੇਖੀ ਜਾਂਦੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੇ ਬਈ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੇ। ਮੈਨੂੰ ਥੋੜ੍ਹਾ ਜਿਹਾ ਹੌਸਲਾ ਹੋ ਜਾਊਗਾ ਬਈ, ਤਾਂ ਕਰਕੇ। ਚਲੋ ਵੀ, ਵਲੌਗ ਵੇਖਣ ਲਈ ਬਹੁਤ ਬਹੁਤ ਧੰਨਵਾਦ। ਬਾਏ।